ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਹਰ ਚੀਜ਼ ਜਿਹੜੀ ਵੀ ਗੱਲਬਾਤ ਆਪਾਂ ਕਰਦੇ ਹਾਂ ਤਾਂ ਆਪਾਂ ਰੋਜ਼ਮੱਰਾ ਦੀ ਜ਼ਿੰਦਗੀ ਬਾਰੇ ਗੱਲਾਂ ਕਰਦੇ ਹਾਂ। ਐਵੇਂ ਕੱਲ੍ਹ ਬਾਰੇ, ਫਿਊਚਰ ਬਾਰੇ, ਆਉਣ ਵਾਲੇ ਵਕਤ ਬਾਰੇ ਚਰਚਾ ਕਰਨੀ ਮੇਰੇ ਹਿਸਾਬ ਨਾਲ ਤਾਂ ਬੇਵਕੂਫੀ ਹੈ। ਜੇ ਪਿੱਛੇ ਦੇਖੀਏ ਤਾਂ ਉਹਦੇ ਤੋਂ ਸਿੱਖਿਆ ਲੈ ਸਕਦੇ ਹੋ, ਬਦਲ ਤੁਸੀਂ ਕੁਝ ਨਹੀਂ ਸਕਦੇ। ਅੱਗੇ ਦੇਖੀਏ ਤਾਂ ਜਿਹੜੀ ਜਿਹਦਾ ਨਾਂ ਹੀ ਫਿਊਚਰ ਹੈ, ਕੋਸੀ ਹੈ, ਹੈ ਨਾ, ਜਿਹਦਾ ਪਤਾ ਹੀ ਨਹੀਂ ਕੁਛ, ਵਕਤ ਨੂੰ ਤੁਸੀਂ ਨਹੀਂ ਚਲਾ ਰਹੇ, ਕੁਦਰਤ ਚਲਾ ਰਹੀ ਹੈ, ਤਾਂ ਤੁਸੀਂ ਤਾਂ ਸਿਰਫ ਇੱਕ ਮੋਹਰੇ ਹੋ। ਮੋਹਰੇ ਮਤਲਬ ਸਾਰੇ ਹੀ ਆਪਾਂ ਮੋਹਰੇ ਹੀ ਹਾਂ। ਤਾਂ ਫਿਰ ਆਕੜ ਕਾਹਦੀ ਆ, ਫਿਰ ਹੰਕਾਰ ਕਾਹਦਾ ਹੈ? ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਕਈ ਵਾਰੀ ਬੜੇ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ, ਆਕੜ ਤੇ ਅਣਖ 'ਚ ਕਹਿੰਦੇ ਬੜਾ ਫਰਕ ਹੁੰਦਾ। ਆਕੜ ਤੇ ਅਣਖ 'ਚ ਬੜਾ ਫਰਕ ਹੁੰਦਾ ਹੈ। ਆਕੜ ਬਿਨਾਂ ਵਜ੍ਹਾ ਤੋਂ ਗਰਦਨ ਦੇ ਵਿੱਚ ਸਰੀਆ ਹੋਣਾ ਚਾਹੀਦਾ, ਚਲੋ ਜੇ ਹੈ ਵੀ ਹੈ ਤਾਂ ਠੀਕ ਹੈ, ਪਰ ਜੇ ਕੁਛ ਕੁਦਰਤ ਨੇ ਦਿੱਤਾ ਏ ਤਾਂ ਇਹਦੇ 'ਚ ਤੁਹਾਡਾ ਪਲੱਸ ਪੁਆਇੰਟ ਕੀ ਆ? ਜੇ ਤੁਹਾਨੂੰ ਕੁਦਰਤ ਨੇ ਦਿਮਾਗ ਦਿੱਤਾ ਤਾਂ ਤੁਸੀਂ ਚਲਾਇਆ, ਜੇ ਉਹਨੇ ਅਕਲ ਦਿੱਤੀ ਤਾਂ ਤੁਸੀਂ ਵਰਤੀ, ਜੇ ਤੁਹਾਨੂੰ ਬਾਣੀ ਦਿੱਤੀ ਤਾਂ ਤੁਸੀਂ ਬੋਲੇ, ਜੇ ਤੁਹਾਨੂੰ ਅੱਖਾਂ ਦਿੱਤੀਆਂ ਤਾਂ ਤੁਸੀਂ ਦੇਖਿਆ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਆਕੜ ਕਿਹੜੀ ਚੀਜ਼ ਦੀ ਆ, ਕਿਸ ਚੀਜ਼ ਦੇ ਹੰਕਾਰ ਨੂੰ ਅਸੀਂ ਚੱਕੀ ਫਿਰਦੇ ਹਾਂ। ਅਹੇ ਜੀ ਇਹ ਬੜੇ ਪੜ੍ਹ ਗਏ, ਅੱਛਾ ਜੀ ਬੜੇ ਪੜ੍ਹ ਗਏ, ਮਰਜ਼ੀ ਨਾਲ ਹੀ ਪੜ੍ਹ ਗਏ, ਦਿਮਾਗ ਨਾ ਹੁੰਦਾ ਤਾਂ ਕਿੱਥੋਂ ਪੜ੍ਹ ਲੈਂਦੇ? ਇੱਕ ਮਿੰਟ 'ਚ ਚੁਟਕੀ ਦੇ ਨਾਲ ਕਈ ਵਾਰੀ ਪਤਾ ਨਹੀਂ ਲੱਗਦਾ ਬ੍ਰੇਨ 'ਚੋਂ ਕਿਹੜੀਆਂ ਚੀਜ਼ਾਂ ਨਿਕਲ ਜਾਂਦੀਆਂ ਤੇ ਕਿਹੜੀਆਂ ਰਹਿ ਜਾਂਦੀਆਂ। ਬਹੁਤੇ ਲੋਕਾਂ ਦੀ ਸਿਆਣਪ ਸੁਣ ਲਓ, ਯਾਦ ਨਹੀਂ ਰਹਿ ਰਿਹਾ ਜੀ ਅੱਜ ਕੱਲ੍ਹ ਕੁਛ ਵੀ, ਬੜਾ ਕੁਛ ਸੀ ਯਾਦ ਨਹੀਂ ਰਹਿੰਦਾ। ਤੇ ਲੈ ਲਓ ਫਿਰ ਦਿਮਾਗ ਨੂੰ ਵਰਤ ਲਓ। ਫਿਰ ਕਈ ਵਾਰੀ ਇਹੋ ਜਿਹੇ ਹਾਲਾਤ ਆਉਂਦੇ ਆ ਕਿ ਵਕਤ ਵੀ ਨਹੀਂ ਪਤਾ ਲੱਗਦਾ ਕਿ ਇੱਕ ਗੱਲ ਸਵੇਰੇ ਕੀਤੀ ਹੁੰਦੀ ਆ ਤੇ ਬੰਦਾ ਸ਼ਾਮ ਨੂੰ ਭੁੱਲਣ ਲੱਗ ਜਾਂਦਾ। ਇਹ ਜਿਹੜੇ ਦਿਮਾਗ 'ਤੇ ਅਸੀਂ ਐਡਾ ਮਾਣ ਕਰਦੇ ਹਾਂ ਨਾ, ਇਹਦਾ ਕੋਈ ਨਹੀਂ ਪਤਾ ਇਹਨੇ ਕਦੋਂ ਕਿੱਦਾਂ ਕੀ ਕਰਨ ਲੱਗ ਜਾਂਦਾ। ਇਸ ਕਰਕੇ ਆਕੜ ਤੇ ਹੰਕਾਰ ਕਿਸੇ ਚੀਜ਼ ਦਾ ਨਹੀਂ ਕਰਨਾ ਚਾਹੀਦਾ। ਮਾਣ ਜ਼ਰੂਰ ਕਰ ਸਕਦੇ ਹੋ, ਉਹ ਕਾਹਦਾ ਮਾਣ ਹੈ? ਮਾਣ ਸਿਰਫ ਅਸੂਲਾਂ ਦਾ ਹੋਣਾ ਚਾਹੀਦਾ, ਮਾਣ ਸਿਰਫ ਤੁਹਾਨੂੰ ਆਪਣੇ ਜਿਊਣ ਦੇ ਤਰੀਕੇ 'ਤੇ ਹੋਣਾ ਚਾਹੀਦਾ, ਮਾਣ ਸਿਰਫ ਉਸ ਕੁਦਰਤ ਦੇ ਬਣਾਈ ਹੋਈ ਹਰ ਚੀਜ਼ 'ਤੇ ਹੋਣਾ ਚਾਹੀਦਾ ਹੈ ਜੋ ਉਹਨੇ ਬਣਾਈ ਹੈ। ਉਹ ਕਦੇ ਗਲਤ ਬਣ ਹੀ ਨਹੀਂ ਸਕਦੀ, ਭਾਵੇਂ ਉਹ ਸਾਡੀ ਔਲਾਦ ਹੈ, ਭਾਵੇਂ ਅਸੀਂ ਹਾਂ, ਭਾਵੇਂ ਕੋਈ ਜੀਵ ਜੰਤੂ ਹੈ, ਭਾਵੇਂ ਕੋਈ ਆਲਾ ਦੁਆਲਾ ਹੈ। ਕੌਣ ਹੁੰਦੇ ਹਾਂ ਅਸੀਂ ਕਿਸੇ ਦੀ ਕਮੀ 'ਤੇ, ਕਿਸੇ ਵੀ ਕਮੀ 'ਤੇ ਕਮੈਂਟ ਕਰਨ ਵਾਲੇ? ਨਹੀਂ ਮਜ਼ਾਕ ਉਡਾਉਣਾ ਚਾਹੀਦਾ ਕਦੇ ਵੀ ਕਿਸੇ ਦਾ। ਕੁਦਰਤ ਦਾ ਨਹੀਂ ਪਤਾ ਤੇ ਉਹਦੇ ਰੰਗਾਂ ਦੇ ਕਿਹੜਾ ਰੰਗ ਉਹਨੇ ਕਿੱਥੇ ਕਿਹੜਾ ਭਰ ਦੇਣਾ, ਕੋਈ ਨਹੀਂ ਪਤਾ। ਜਦ ਸਾਡੇ ਹੱਥ 'ਚ ਹੀ ਕੁਛ ਨਹੀਂ, ਜਦ ਸਾਡੇ ਵੱਸ 'ਚ ਹੀ ਕੁਛ ਨਹੀਂ, ਤੇ ਫਿਰ ਕਾਹਦੀਆਂ ਚੀਜ਼ਾਂ? ਹਾਂ, ਤੁਸੀਂ ਸੋਚਦੇ ਹੋਵੋਗੇ ਤੇ ਆਪਾਂ ਇਹ ਗੱਲ ਕਿਉਂ ਕੀਤੀ ਹੈ। ਕਈ ਵਾਰੀ ਕੀ ਹੁੰਦਾ ਏ, ਆਕੜ ਤੇ ਹੰਕਾਰ ਇਨਸਾਨ ਨੂੰ ਰਿਸ਼ਤਿਆਂ ਤੋਂ ਦੂਰ ਲੈ ਜਾਂਦਾ ਹੈ। ਇਹ ਪੈਸਾ ਜਿੰਨੀ ਦੇਰ ਤੱਕ ਤੁਹਾਡੀ ਜੇਬ 'ਚ ਹੈ, ਜਿੰਨੀ ਦੇਰ ਤੱਕ ਤੁਹਾਡੀਆਂ ਜ਼ਰੂਰਤਾਂ ਲਈ ਹੈ, ਤੇ ਇਹ ਰੁਤਬਾ ਜਿੰਨੀ ਦੇਰ ਉਹ ਕੁਰਸੀ ਜੋ ਤੁਸੀਂ ਸਮਝੋ ਕਿ ਤੁਹਾਡੀ ਕਾਬਲੀਅਤ ਦੀ ਵਜ੍ਹਾ ਨਾਲ ਸਰਕਾਰੀ ਤੌਰ 'ਤੇ ਜਾਂ ਦੁਨੀਆਂਦਾਰੀ ਦੇ ਵਿੱਚ ਮਿਲੀ ਆ, ਤੇ ਉਹ ਆਪ ਹੀ ਬਣਾਈ ਹੋਈ ਆ ਤੇ ਇਹ ਬਣੀ ਹੈ ਸਿਸਟਮ ਨੂੰ ਸਹੀ ਕਰਨ ਲਈ, ਇਹ ਕੋਈ ਕੁਰਸੀਆਂ ਉੱਤਰੋਂ ਨਹੀਂ ਗਿਰੀਆਂ। ਤਾਂ ਇਸ ਕਰਕੇ ਕੁਰਸੀ 'ਤੇ ਬੈਠ ਕੇ ਉਹ ਆਮ ਲੋਕਾਂ ਦਾ ਮਜ਼ਾਕ ਉਡਾਉਣਾ ਬੜੀ ਗਲਤ ਗੱਲ ਹੈ, ਠੀਕ। ਅਤੇ ਦੂਜੀ ਗੱਲ ਇਹ ਆ, ਜਿਹੜੀ ਵੀ ਚੀਜ਼ ਸਾਨੂੰ ਕੁਦਰਤ ਨਾਲ ਜੋੜਦੀ ਆ, ਉਹ ਸਭ ਤੋਂ ਬੈਸਟ ਹੈ ਅਤੇ ਜਿਹੜੀ ਕੁਦਰਤ ਦੇ ਬਣਾਏ ਨਿਯਮਾਂ ਤੋਂ ਸਾਨੂੰ ਬਗਾਵਤ ਕਰਾਉਂਦੀ ਹੈ, ਉਹਦੇ ਵਿੱਚ ਫਿਰ ਬੰਦਾ ਉਹੀ ਗੱਲ ਕਹਿ ਦਿੰਦਾ ਕਿ ਮਾੜਾ ਵਕਤ ਜਦੋਂ ਆਉਂਦਾ ਹੈ ਨਾ, ਉਦੋਂ ਸਭ ਤੋਂ ਪਹਿਲਾਂ ਕੀ ਕਹਿੰਦੇ, ਦਿਮਾਗ ਹੀ ਖਰਾਬ ਹੁੰਦਾ। ਇੱਕ ਬੜੀ ਡੂੰਘੀ ਗੱਲ ਕਰਨ ਲੱਗੀ ਹਾਂ ਮੈਂ। ਕਹਿੰਦੇ ਜਦੋਂ ਨਾ ਪਰਛਾਵਾਂ ਵੱਡਾ ਲੱਗਣ ਲੱਗ ਜਾਏ ਤਾਂ ਸਮਝੋ ਸੂਰਜ ਡੁੱਬ ਰਿਹਾ। ਦੇਖਿਓ ਕਦੇ, ਕਿੱਡੀ ਡੂੰਘੀ ਗੱਲ ਹੈ, ਹੈ ਨਾ? ਤੇ ਮਤਲਬ ਜਦੋਂ ਆਪਣੇ ਆਪ ਨੂੰ ਵੱਡਾ ਸਮਝਣ ਲੱਗ ਜੇ ਨਾ ਇਨਸਾਨ, ਤੇ ਸਮਝੋ ਸੂਰਜ ਡੁੱਬ ਰਿਹਾ ਹੁੰਦਾ ਤੇ ਪਰਛਾਵਾਂ ਉਦੋਂ ਹੀ ਵੱਡਾ ਦਿਖਦਾ। ਅਸੀਂ ਆਪਣੇ ਆਪ ਨੂੰ ਉਦੋਂ ਵੱਡਾ ਸਮਝਦੇ ਹਾਂ ਜਦੋਂ ਸਾਨੂੰ ਸਾਡਾ ਅਸਤਿਤਵ ਵੱਡਾ ਲੱਗਦਾ ਏ, ਪਰ ਅਸਲ 'ਚ ਵੱਡਾ ਛੋਟਾ ਕੁਝ ਨਹੀਂ ਹੈ। ਇਹ ਤਾਂ ਦੁਨੀਆਂਦਾਰੀ ਹੈ। ਦੁਨੀਆਂਦਾਰੀ 'ਚ ਤੁਸੀਂ ਵਕੀਲ ਬਣੇ, ਦੁਨੀਆਂਦਾਰੀ 'ਚ ਤੁਸੀਂ ਜੱਜ ਬਣੇ, ਦੁਨੀਆਂਦਾਰੀ 'ਚ ਤੁਸੀਂ ਕੋਈ ਆਪਣੇ ਦਿਮਾਗ ਦੀ ਵਰਤੋਂ ਕਰਕੇ, ਉਹ ਵੀ ਕੁਦਰਤ ਨੇ ਦਿੱਤਾ, ਉਸ ਦੀ ਵਰਤੋਂ ਕਰਕੇ ਕੋਈ ਰੁਤਬਾ ਲਿਆ, ਕੋਈ ਮੰਤਰੀ ਬਣਿਆ, ਕੋਈ ਕੁਛ ਬਣਿਆ, ਕੋਈ ਕੁਛ ਬਣਿਆ। ਪਰ ਮੇਨ ਗੱਲ ਤੇ ਇਨਸਾਨ ਹੀ ਆ, ਮੇਨ ਗੱਲ ਤੇ ਵਿੱਚੋਂ ਇਨਸਾਨ ਹੀ ਆ, ਬਾਕੀ ਤੇ ਦੁਨੀਆਂਦਾਰੀ ਆ। ਤੇ ਇਨਸਾਨ ਨੇ ਇਨਸਾਨੀਅਤ ਹੀ ਸਭ ਤੋਂ ਵੱਡਾ, ਵੈਸੇ ਜੇ ਦੇਖਿਆ ਜਾਵੇ ਤਾਂ ਧਰਮ ਹੀ ਇਨਸਾਨੀਅਤ ਦਾ ਧਰਮ ਹੈ। ਤੇ ਉੱਤੇ ਜਾ ਕੇ ਸਿਰਫ ਇਨਸਾਨੀਅਤ ਦੀਆਂ ਹੀ ਗੱਲਾਂ ਹੋਣੀਆਂ ਨੇ। ਪਤਾ ਨਹੀਂ ਉੱਤੇ ਹੋਣੀਆਂ ਨੇ ਕਿ ਨਹੀਂ ਹੋਣੀਆਂ, ਆਪਾਂ ਉਹ ਗੱਲ ਹੀ ਨਹੀਂ ਕਰਦੇ ਜਿਹਦਾ ਪਤਾ ਹੈ। ਪਰ ਇਹ ਗੱਲ ਤਾਂ ਹੈ, ਕੁਦਰਤ ਨਾਲ ਤੇ ਇਨਸਾਨੀਅਤ ਹੀ ਜੁੜੀ ਹੋਈ ਹੈ ਨਾ, ਬਾਕੀ ਚੀਜ਼ਾਂ ਤੇ ਦੁਨੀਆਂਦਾਰੀ ਨਾਲ ਜੁੜੀਆਂ ਨੇ। ਤੇ ਇਸ ਦੁਨੀਆਂਦਾਰੀ ਨਾਲ ਜੁੜ ਕੇ ਅਸੀਂ ਉਸ ਦੇ ਬਣਾਏ ਜੀਵ ਜੰਤੂਆਂ ਦਾ ਜਦੋਂ ਅਪਮਾਨ ਜਾਂ ਉਸ ਨੂੰ ਛੋਟਾ ਵੱਡਾ ਦੱਸਦੇ ਹਾਂ, ਤਾਂ ਫਿਰ ਅਸੀਂ ਆਪਣੀ ਬੇਵਕੂਫੀ ਦਾ ਪ੍ਰੂਫ ਦੇ ਰਹੇ ਹੁੰਦੇ ਹਾਂ। ਇਹ ਸਹੀ ਹੈ, ਕਈ ਵਾਰੀ ਕੋਈ ਆ ਕੇ ਕਹਿੰਦਾ ਹੈ ਨਾ ਕਿ ਸਾਡੇ ਨਾਲ ਕਿਸੇ ਨੇ ਚੰਗੇ ਮੂੰਹ ਗੱਲ ਹੀ ਨਹੀਂ ਕੀਤੀ, ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਕਿਸ ਚੀਜ਼ ਦਾ ਮਾਣ ਕਰਦੇ ਆ ਉਹ, ਕਿਸ ਚੀਜ਼ ਦਾ ਹੰਕਾਰ ਕਰਦੇ। ਕਮ ਸੇ ਕਮ ਜੇ ਅਸੀਂ ਉਹਦੇ ਬਣਾਏ ਹੋਏ ਜੀਵ ਜੰਤੂਆਂ ਨੂੰ ਪਿਆਰ ਹੀ ਨਹੀਂ ਕਰ ਸਕਦੇ, ਤੇ ਫਿਰ ਕਾਹਦਾ ਉਹਦੇ ਨਾਲ ਪਿਆਰ ਆ, ਹੈ ਨਾ? ਗੱਲ ਹੀ ਹੈ ਇੱਕ। ਚਲੋ, ਬੜੇ ਸਮਝਦਾਰ ਹੋ ਤੁਸੀਂ, ਬੜੀਆਂ ਡੂੰਘੀਆਂ ਡੂੰਘੀਆਂ ਗੱਲਾਂ ਸੀ ਤੇ ਸਮਝ ਗਏ। ਪਰ ਅੱਜ 10 ਸਤੰਬਰ 2025 ਹੋ ਗਈ ਜੀ, ਦਿਨ ਬੁੱਧਵਾਰ ਦਾ, ਤਿਥੀ ਅੱਜ ਤੀਜ ਦੀ ਤਿਥੀ ਹੈ, ਸ਼ਾਮ ਨੂੰ 3:38 ਤੱਕ। ਰੇਵਤੀ ਨਕਸ਼ਤਰ ਸ਼ਾਮ ਨੂੰ 4:04 ਤੱਕ ਚੱਲੇਗਾ, ਯਾਨੀ ਗੰਢ ਮੂਲ ਸ਼ਾਮ ਨੂੰ 4:04 ਤੱਕ ਬੁੱਧ ਦੇ ਨਕਸ਼ਤਰ ਦੇ ਬਣਨਗੇ, ਠੀਕ ਹੈ। ਤੇ ਗ੍ਰਹਿਾਂ ਦੇ ਮੁਤਾਬਕ ਦੇਖੀਏ ਆਪਾਂ ਤਾਂ ਇਹ ਸਤੰਬਰ ਦੇ ਮਹੀਨੇ, ਯਾਨੀ ਕਿ ਅੱਜ 10 ਤਰੀਕ ਨੂੰ ਮੀਨ ਰਾਸ਼ੀ 'ਚ ਚੰਦਰਮਾ ਸ਼ਨੀ ਨਾਲ ਜੁਤੀ ਬਣਾ ਕੇ ਚੱਲ ਰਹੇ ਸੀ। ਸ਼ਾਮ ਨੂੰ 4:03 ਤੇ ਮੇਸ਼ ਰਾਸ਼ੀ 'ਚ ਚਲੇ ਜਾਣਗੇ, ਮੰਗਲ ਦੇ ਘਰ। ਸਾਹ ਆਏਗਾ ਥੋੜਾ ਜਿਹਾ ਸਾਰਿਆਂ ਨੂੰ। ਭਦਰਾ 3:39 ਤੱਕ ਰਹੇਗੀ। ਸ਼੍ਰੀ ਗਣੇਸ਼ ਚਤੁਰਥੀ ਦਾ ਵਰਤ 6:30, ਸ਼ਾਮ ਨੂੰ 5:39 ਤੋਂ ਬਾਅਦ ਚਤੁਰਥੀ ਤਿਥੀ ਸ਼ੁਰੂ ਹੋ ਜਾਏਗੀ ਤੇ ਅੱਜ ਪੰਚਕ ਵੀ ਸਮਾਪਤ ਹੋ ਜਾਏਗੀ, ਠੀਕ ਹੈ। ਪੰਚਕ ਜੋ ਪਿਛਲੇ 5 ਦਿਨ ਤੋਂ ਚੱਲੀ ਆ ਰਹੀ ਸੀ, ਸ਼ਾਮ ਨੂੰ 4:03 ਤੱਕ ਚੱਲੇਗੀ, ਉਸ ਤੋਂ ਬਾਅਦ ਪੰਚਕ ਸਮਾਪਤ ਹੋ ਜਾਏਗੀ। ਤੇ ਸ਼ਰਾਧ ਚੱਲਦੇ ਪਏ ਆ ਚਤੁਰਥੀ ਤਿਥੀ ਦਾ ਤੇ ਤੀਜ ਤਿਥੀ ਦਾ।
ਸ਼ਰਾਧ ਰਹੇਗਾ ਅੱਜ ਦਿਨ, ਠੀਕ। ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਿੰਦੇ ਆ, ਅੱਜ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਰਹੇਗਾ ਰਾਹੂ ਕਾਲ ਦਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ। ਵੈਸੇ ਤਾਂ ਨਵਾਂ ਕੰਮ ਸ਼ਰਾਧਾਂ 'ਚ ਕਰਨਾ ਹੀ ਨਹੀਂ ਚਾਹੀਦਾ। ਤੇ ਕੁਝ ਲੋਕ ਪੁੱਛਦੇ ਆ, ਕੱਪੜਾ ਖਰੀਦ ਲਈਏ ਜੀ, ਆਹ ਕਰ ਲਈਏ ਜੀ। ਬਿਲਕੁਲ ਕਰੋ ਜੀ, ਰੋਟੀ ਵੀ ਤੇ ਖਾਂਦੇ ਆ, ਸਾਰਾ ਕੁਝ ਹੀ ਚੱਲ ਰਿਹਾ ਉੱਦਾਂ ਹੀ, ਸਾਰੀਆਂ ਰੂਟੀਨ ਉੱਦਾਂ ਹੀ ਚੱਲਦੀ ਪਈ ਆ। ਹਾਂ, ਜਦੋਂ ਵੀ ਕੋਈ ਸ਼ੁਭ ਹੋਵੇ ਤਾਂ ਜਿੱਦਾਂ ਢੋਲਕੀਆਂ ਛੈਣੇ ਵਜਾਉਣਾ, ਸ਼ਗਨ ਵਗੈਰਾ ਕਰਨਾ, ਸ਼ਰਾਧਾਂ ਦੇ ਦਿਨਾਂ 'ਚ ਥੋੜ੍ਹਾ ਪਰਹੇਜ਼ ਹੀ ਕੀਤਾ ਜਾਵੇ। ਥੋੜ੍ਹੇ ਉਹ ਸਿਆਣੇ ਕਹਿੰਦੇ ਆ ਨਾ, ਮਰਿਆਂ ਖਪਿਆਂ ਦੇ ਦਿਨ। ਤੇ ਚਲੋ ਇਹ ਤੇ ਰੂਟੀਨ ਆ ਜ਼ਿੰਦਗੀ ਦੀ, ਇਹ ਚੱਲਦੀ ਰਹਿੰਦੀ ਆ, ਪਰ ਇੱਕ ਐਨਰਜੀ ਹੁੰਦੀ ਆ ਤੇ ਉਸ ਦੇ ਵਿੱਚ ਥੋੜ੍ਹਾ ਬਚਿਆ ਹੀ ਜਾਵੇ ਤਾਂ ਚੰਗਾ, ਹੈ ਨਾ। ਗ੍ਰਹਿਾਂ ਦੇ ਮੁਤਾਬਕ ਜੀ ਜੋ ਸਿਤਾਰੇ ਚੱਲਦੇ ਆ ਅੱਜ ਦੇ ਦਿਨ, ਚੰਦਰ ਦੀ ਸਥਿਤੀ ਤੇ ਨਾਲ ਗ੍ਰਹਿਾਂ ਦੇ ਮੁਤਾਬਕ, ਚੰਦਰ ਦੀ ਸਥਿਤੀ ਦੇ ਮੁਤਾਬਕ ਸ਼ਨੀ ਚੰਦਰ ਦਾ ਯੋਗ ਸ਼ਾਮ ਤੱਕ ਤੇ ਉਸ ਤੋਂ ਬਾਅਦ ਮੇਸ਼ ਰਾਸ਼ੀ 'ਚ ਚੰਦਰਮਾ ਚਲਾ ਜਾਏਗਾ, ਠੀਕ ਹੈ। ਤੇ ਜਦੋਂ ਅਸੀਂ ਗ੍ਰਹਿਾਂ ਦੀ ਗੱਲ ਕਰਦੇ ਹਾਂ, ਨਾਲ ਨਕਸ਼ਤਰ ਦੀ ਗੱਲ ਕਰਦੇ ਹਾਂ, ਸ਼ਨੀ ਚੰਦਰ ਤੇ ਮੰਗਲ ਦੀ ਦ੍ਰਿਸ਼ਟੀ ਵੀ ਹੈ, ਤਾਂ ਥੋੜ੍ਹਾ ਸੱਟ ਚੋਟ ਤੋਂ ਬਚਣਾ, ਵਾਹਨ ਬਹੁਤ ਧਿਆਨ ਨਾਲ ਚਲਾਉਣਾ ਸਾਰੇ ਰਾਸ਼ੀਆਂ ਵਾਲਿਆਂ ਨੇ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਅੱਜ ਦੇ ਦਿਨ ਦੀ। ਮੇਸ਼ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਜੀ, ਸ਼ਨੀ ਚੰਦਰ ਦਾ ਯੋਗ 12ਵੇਂ ਸਥਾਨ 'ਚ, ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਕੱਲ੍ਹ ਸ਼ਨੀ ਦਾ ਨਕਸ਼ਤਰ ਸੀ, ਉਹ ਵੀ ਮਿੱਤਰ ਨਹੀਂ ਸੀ। ਬਸ ਥੋੜ੍ਹਾ ਜਿਹਾ ਭੱਜ ਨੱਠ ਬਣੀ ਹੋਈ ਹੈ, ਥੋੜ੍ਹੀ ਜਿਹੀ ਥਕਾਵਟ ਵੀ ਹੋ ਰਹੀ ਹੈ, ਹੱਥ ਪੱਲੇ ਕੁਛ ਜ਼ਿਆਦਾ ਪੈ ਨਹੀਂ ਰਿਹਾ। ਬਸ ਲਾਰੇ ਤੇ ਲਾਰੇ ਤੇ ਬਸ ਸਮਝੋ ਕੱਲ੍ਹ ਦੀ ਗੱਲ ਕੱਲ੍ਹ ਤੱਕ ਹੀ ਸੀਮਤ ਰਹਿ ਜਾਂਦੀ ਆ। ਬਸ ਇੱਦਾਂ ਦੇ ਗ੍ਰਹਿ ਚੱਲਦੇ ਪਏ ਆ ਮੇਸ਼ ਰਾਸ਼ੀ ਤੇ ਮੇਸ਼ ਲਗਨ ਵਾਲਿਆਂ ਦੇ। ਖਰਚੇ ਵਾਧੂ ਦਿਖਦੇ ਪਏ ਆ ਤੇ ਪੈਸਾ ਚਲੋ ਆ ਰਿਹਾ, ਪਰ ਖਰਚਾ ਜੋ ਸ਼ਾਪਿੰਗ ਤੇ ਹੋ ਰਿਹਾ ਜਾਂ ਚੀਜ਼ਾਂ ਤੇ ਹੋ ਰਿਹਾ ਤੇ ਉਹ ਥੋੜ੍ਹਾ ਜਿਹਾ ਆਰਥਿਕ ਸਥਿਤੀ ਨੂੰ ਡਿਸਟਰਬ ਕਰ ਹੀ ਰਿਹਾ। ਤਾਂ ਕੀ ਕਰਨਾ ਜੀ ਮੇਸ਼ ਰਾਸ਼ੀ ਵਾਲਿਆਂ ਨੇ? ਇੱਕ ਤਾਂ ਹਲਕਾ ਜਿਹਾ ਪਿੰਕ ਕਲਰ ਪਹਿਨਣਾ ਹੈ ਤੇ ਦੂਜਾ ਬੁੱਧ ਨੂੰ ਸ਼ੁਭ ਕਰਨ ਲਈ ਪੰਛੀਆਂ ਨੂੰ ਹਰੀ ਮੂੰਗੀ ਪਾ ਦੇਣੀ ਹੈ ਤੇ ਤੀਜਾ ਰਸੋਈ 'ਚ ਬੈਠ ਕੇ ਖਾਣਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਅੱਜ ਮਿੱਤਰ ਹੈ। ਬਿਜ਼ਨਸ, ਵਪਾਰ, ਕੰਮ ਕਾਰ ਲਈ ਸਿਤਾਰੇ ਚੰਗੇ ਹੋਏ, ਪੈਸਾ ਆਇਆ, ਅਕਾਊਂਟ 'ਚ ਆਇਆ, ਜਿਸ ਕਰਕੇ ਮਨ ਖੁਸ਼ ਹੋਇਆ। ਸ਼ੁੱਕਰ ਦੀ ਸਥਿਤੀ ਤੀਸਰੇ ਸਥਾਨ ਵਿੱਚ ਹੈ, ਬਦਨਾਮੀ ਤੋਂ ਬਚਣਾ, ਕਿਸੇ ਦੀ ਜ਼ਮਾਨਤ ਖਮਾਨਤ 'ਚ ਨਹੀਂ ਪੈਣਾ। ਮਾਂ ਦੀ ਐਨਰਜੀ ਲੈ ਕੇ, ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਕੀਤੀ ਸ਼ੁਰੂਆਤ ਸ਼ੁਭ ਫਲ ਦੇਵੇਗੀ। ਜੈਮਿਨੀ ਮਿਥੁਨ ਰਾਸ਼ੀ, ਸਿਤਾਰੇ ਚੰਗੇ ਆ, ਜਿਮ ਵਗੈਰਾ ਜੁਆਇਨ ਕਰਨ ਬਾਰੇ ਸੋਚ ਰਹੇ ਹੋ ਤਾਂ ਵਧੀਆ ਹੈ। ਆਪਣੇ ਕੋਈ ਕੰਮਕਾਰ ਨਵਾਂ ਕਰਨ ਬਾਰੇ ਸੋਚ ਰਹੇ ਹੋ, ਕਿਸੇ ਨਾਲ ਸਲਾਹ ਚੱਲਦੀ ਪਈ ਹੈ, ਕੁਝ ਨੌਲੇਜ ਲੈ ਰਹੇ ਹੋ, ਕੁਝ ਸੋਸ਼ਲ ਮੀਡੀਆ ਤੇ ਜਾਂ ਕੁਝ ਤੁਸੀਂ ਸ਼ੇਅਰ ਮਾਰਕੀਟ ਵਿੱਚ ਇਨਵੈਸਟਮੈਂਟ ਕਰਨ ਲਈ ਸੋਚ ਰਹੇ ਹੋ ਤਾਂ ਉਹਦੇ ਲਈ ਵੀ ਗ੍ਰਹਿ ਅੱਛੇ ਆ, ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ, ਡਰੋ ਨਾ। ਤੇ ਮਿਥੁਨ ਰਾਸ਼ੀ ਵਾਲਿਆਂ ਨੇ ਕੋਸ਼ਿਸ਼ ਕਰਨੀ ਹੈ ਕਬੂਤਰਾਂ ਨੂੰ ਅੱਜ ਮੂੰਗੀ ਪਾ ਦੇਣੀ ਆ ਤੇ ਹਲਕਾ ਜਿਹਾ ਹਰਾ ਰੰਗ ਪਹਿਨ ਲੈਣਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ ਆ, ਸ਼ਨੀ ਚੰਦਰ ਦੀ ਜੁਤੀ ਨੌਵੇਂ ਸਥਾਨ 'ਚ ਹੈ, ਪਰ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਮਨ ਦੀ ਬਜਾਏ ਦਿਮਾਗ ਨਾਲ ਚੱਲੋਗੇ ਤਾਂ ਚੰਗਾ ਰਹੋਗੇ। ਥੋੜ੍ਹਾ ਜਿਹਾ ਤੱਤਾਪਨ ਜ਼ੁਬਾਨ ਦਾ, ਸੁਭਾਅ ਦਾ ਰਿਲੇਸ਼ਨ, ਰਿਸ਼ਤੇ ਖਰਾਬ ਕਰ ਸਕਦਾ ਹੈ, ਤਾਂ ਥੋੜ੍ਹਾ ਜਿਹਾ ਸੰਭਲ ਕੇ, ਬਾਣੀ 'ਚ ਮਿਠਾਸ ਰੱਖ ਕੇ ਚੱਲੋ ਤਾਂ ਵਧੀਆ। ਬਦਾਮ, ਨਾਰੀਅਲ ਮੰਦਰ ਰੱਖੋ, ਰਿਲੈਕਸ ਮਿਲੇਗੀ। ਲਿਓ ਸਿੰਘ ਰਾਸ਼ੀ ਵਾਲਿਆਂ ਨੂੰ ਹਲਕਾ ਜਿਹਾ ਮਿਊਜ਼ਿਕ ਜ਼ਰੂਰ ਸੁਣਨਾ ਚਾਹੀਦਾ ਹੈ। ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਸਿੰਘ ਰਾਸ਼ੀ ਵਾਲਿਆਂ ਦੇ, ਖੱਜਲ ਖੁਆਰੀ ਥੋੜ੍ਹੀ ਜਿਹੀ ਵਧੀ ਹੈ ਤੇ ਅੱਜ ਸ਼ਨੀ ਚੰਦਰ ਵੀ 8ਵੇਂ ਸਥਾਨ ਵਿੱਚ ਹੈ। ਪਰਿਵਾਰ ਵਿੱਚ ਮਿਠਾਸ ਲੈ ਕੇ ਚੱਲੋ, ਥੋੜ੍ਹਾ ਜੀਵਨ ਸਾਥੀ ਨਾਲ ਹਲੀਮੀ ਨਾਲ ਪੇਸ਼ ਆਓ ਤੇ ਕਪੂਰ ਦੀ ਟਿੱਕੀ ਆਪਣੇ ਕੋਲ ਰੱਖ ਲਓ। ਵਰਗੋ ਕੰਨਿਆ ਰਾਸ਼ੀ, ਸਿਤਾਰੇ ਚੰਗੇ ਆ, ਨਕਸ਼ਤਰ ਅੱਛਾ ਹੈ, ਮਿੱਤਰ ਹੈ, ਕਿਸੇ ਰਿਸ਼ਤੇਦਾਰੀ 'ਚ ਜਾਣ ਦਾ ਮੌਕਾ ਮਿਲ ਸਕਦਾ ਜਾਂ ਜਾ ਚੁੱਕੇ ਹੋ ਜਾਂ ਜਾਣਾ ਪੈ ਸਕਦਾ ਹੈ। ਇਮੋਸ਼ਨਲ ਘੱਟ ਹੋਵੋ। ਚੰਦਰ ਦੀ 8ਵੀਂ ਸਥਾਨੇ 'ਚ ਸਥਿਤੀ ਸ਼ਾਮ ਨੂੰ ਚਲੀ ਜਾਏਗੀ। ਅੱਜ ਦਾ ਕੰਮ ਅੱਜ ਨਿਬੇੜ ਲੈਣਾ ਹੀ ਵਧੀਆ ਰਹੇਗਾ। ਬੱਚਿਆਂ ਨਾਲ ਬਹਿਸਬਾਜ਼ੀ ਨਹੀਂ ਕਰਨੀ। ਲਿਬਰਾ ਤੁਲਾ ਰਾਸ਼ੀ ਦੇ ਸਿਤਾਰੇ, ਕਰਜ਼ੇ ਨੂੰ ਲੈ ਕੇ, ਲੋਨ ਨੂੰ ਲੈ ਕੇ ਥੋੜ੍ਹੀ ਚਿੰਤਾ ਵੱਧ ਰਹੀ ਹੈ ਤੁਹਾਡੀ। ਕੋਈ ਕਿਸ਼ਤ ਵਗੈਰਾ ਇੱਧਰ ਉੱਧਰ ਹੋ ਸਕਦੀ ਹੈ, ਟੁੱਟ ਸਕਦੀ ਹੈ ਜਾਂ ਕਿਸੇ ਨੂੰ ਦਿੱਤੇ ਪੈਸੇ ਲੈਣ ਦੇ ਲਈ ਥੋੜ੍ਹੀ ਪਰੇਸ਼ਾਨੀ ਵੱਧ ਸਕਦੀ ਹੈ ਤੁਹਾਡੀ। ਤਾਂ ਚਲੋ ਸ਼ਾਮ ਤੋਂ ਬਾਅਦ ਚੰਦਰ 7ਵੇਂ ਸਥਾਨ 'ਚ ਆ ਜਾਏਗਾ ਤਾਂ ਪੈਸਾ ਵੀ ਆ ਜਾਏਗਾ। ਤਾਂ ਕੀ ਕਰਨਾ ਹੈ? ਇੱਕ ਤਾਂ ਖੂਬ ਸਾਰਾ ਪਰਫਿਊਮ ਲਾਉਣਾ ਹੈ। ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਜਾਂ ਗਊਸ਼ਾਲਾ ਹਰਾ ਚਾਰਾ ਦੇ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਬਦਨਾਮੀ ਤੋਂ ਬਚੋ। ਕੋਖੀ ਦਿਮਾਗ ਅੱਛਾ ਹੈ ਤੁਹਾਡਾ, ਦਿਮਾਗ ਅੱਛਾ ਚੱਲ ਰਿਹਾ, ਪਰ ਬਿਨਾਂ ਵਜ੍ਹਾ ਤੋਂ ਨੈਗੇਟਿਵ ਸੋਚ ਰੱਖਣਾ, ਨਕਾਰਾਤਮਕ ਊਰਜਾ ਆਪਣੇ ਤੇ ਹਾਵੀ ਹੋਣ ਦੇਣਾ, ਗੱਲ ਗੱਲ ਤੇ ਆਪਣੇ ਆਪ ਨੂੰ ਕ੍ਰਿਟੀਸਾਈਜ਼ ਕਰਨਾ ਤੇ ਕੋਈ ਚੰਗੀ ਗੱਲ ਨਹੀਂ ਹੈ ਨਾ। ਤਾਂ ਆਪਣੇ 'ਚ ਹੀ ਨੁਕਸ ਕੱਢਦੇ ਰਹਿਣਾ ਵੀ ਸਮਝਦਾਰੀ ਨਹੀਂ ਹੈ। ਆਪਣੇ ਪਲੱਸ ਪੁਆਇੰਟ, ਆਪਣੇ ਆਪ ਨੂੰ ਪਾਵਰਫੁੱਲ ਹੋਣ ਦੇ ਲਈ ਮੈਡੀਟੇਸ਼ਨ ਕਰੋ ਤੇ ਆਪਣੀ ਜੋ ਵੀ ਤੁਸੀਂ ਕਰਨਾ ਹੈ ਪੂਰੀ ਮਿਹਨਤ ਤੇ ਹਿੰਮਤ ਨਾਲ ਕਰੋਗੇ ਤਾਂ ਸਕਸੈਸ ਮਿਲ ਜੂਗੀ। ਦੁੱਧ ਸਵੇਰੇ ਮੱਥੇ ਤੇ ਜ਼ਰੂਰ ਲਾਓ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ, ਬੁੱਧ ਦਾ ਨਕਸ਼ਤਰ ਠੀਕ ਹੈ, ਮਿੱਤਰ ਹੀ ਹੈ, ਨੁਕਸਾਨ ਨਹੀਂ ਹੋਣ ਵਾਲਾ। ਪਰ ਨਾਲ ਹੀ ਜੇ ਦੇਖਿਆ ਜਾਵੇ ਤਾਂ ਸੂਰਜ ਬੁੱਧ ਤੇ ਕੇਤੂ ਦੀ ਯੁਤੀ 9ਵੇਂ ਸਥਾਨ ਵਿੱਚ ਹੈ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਥੋੜ੍ਹਾ ਆਪਣਾ ਕੰਮ ਵਕਤ ਸਿਰ ਨਿਬੇੜ ਲੈਣਾ ਚਾਹੀਦਾ ਹੈ। ਅਫਸਰਾਂ ਦਾ ਰੁੱਖ ਤੁਹਾਡੀ ਥੋੜ੍ਹੀ ਚਿੰਤਾਵਾਂ ਵਧਾ ਸਕਦਾ ਹੈ। ਤਰੱਕੀ ਲਈ ਥੋੜ੍ਹੇ ਪੇਪਰ ਲੇਟ ਹੋ ਰਹੇ ਆ ਜਾਂ ਕਿਤੇ ਕੁਝ ਪੇਪਰ ਲਾਏ ਆ ਪੱਕੇ ਵਗੈਰਾ ਹੋਣ ਲਈ, ਤਾਂ ਉਹਦੇ 'ਚ ਥੋੜ੍ਹਾ ਸਮਾਂ ਜ਼ਿਆਦਾ ਲੱਗ ਸਕਦਾ ਹੈ। ਤਾਂ ਕੀ ਕਰਨਾ ਧਨੂ ਰਾਸ਼ੀ ਵਾਲਿਆਂ ਨੇ? ਪੀਲੀ ਹਲਦੀ ਜਾਂ ਪੀਲਾ ਚੰਦਨ ਤੁਸੀਂ ਮੱਥੇ ਤੇ ਲਗਾਓ ਜਾਂ ਚੰਦਨ ਦੀ ਡੱਬੀ ਆਪਣੇ ਕੋਲ ਰੱਖੋ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਸਿਤਾਰੇ, ਕੰਮਕਾਰ ਦੀ ਸਥਿਤੀ ਠੀਕ ਹੈ, ਸਿਹਤ ਵੀ ਹੁਣ ਠੀਕ ਹੁੰਦੀ ਜਾਏਗੀ। ਦੁੱਧ ਮੱਥੇ ਤੇ ਜ਼ਰੂਰ ਲਾਉਂਦਾ ਰਹਿਣਾ ਹੈ ਤੇ ਕੱਲ੍ਹ ਵਾਂਗੂ ਅੱਜ ਵੀ ਅਣਚਾਹੇ ਮਨ ਨਾਲ ਯਾਤਰਾ ਨਹੀਂ ਕਰਨੀ। ਸ਼ਾਮ ਤੋਂ ਬਾਅਦ ਸਮਾਂ ਬਿਹਤਰੀ ਵਾਲਾ, ਕਿਉਂਕਿ ਚੰਦਰ ਚੌਥੇ ਸਥਾਨ ਤੇ ਚਲਾ ਜਾਏਗਾ, ਘਰੇਲੂ ਸੁੱਖਾਂ 'ਚ ਵਾਧਾ ਹੋਏਗਾ। ਅਕਿਊਰਸ ਕੁੰਭ ਰਾਸ਼ੀ, ਦੁੱਧ ਮੱਥੇ ਤੇ ਲਾਓ ਸਵੇਰ ਤੋਂ ਹੀ। ਬੁੱਧ ਦਾ ਨਕਸ਼ਤਰ ਜੋ ਹੈ ਠੀਕ ਠਾਕ ਹੈ, ਨਾ ਬਹੁਤਾ ਫਾਇਦਾ ਕਰਨ ਵਾਲਾ ਤੇ ਨਾ ਹੀ ਨੁਕਸਾਨ ਕਰਨ ਵਾਲਾ। ਬਸ ਧਿਆਨ ਰੱਖਣਾ ਦੋ ਤਿੰਨ ਗੱਲਾਂ ਦਾ, ਇੱਕ ਤਾਂ ਹਲਕਾ ਮਿਊਜ਼ਿਕ ਸੁਣਦੇ ਰਹਿਣਾ ਤੇ ਇੱਕ ਦੁੱਧ ਦਾ ਪੈਕਟ ਕਿਸੇ ਜ਼ਰੂਰਤਮੰਦ ਨੂੰ ਤੁਸੀਂ ਦੇ ਸਕਦੇ ਹੋ। ਇਰੀਟੇਟ ਘੱਟ ਹੋਵੋ, ਖਿਜੋ ਘੱਟ ਹੋਏ, ਆਪਾਂ ਤੁਹਾਨੂੰ ਰੋਜ਼ ਦੱਸਦੇ ਹਾਂ। ਤੇ ਨਾਲ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਅੱਜ ਦੇ ਦਿਨ ਤੁਸੀਂ ਕਾਲੇ ਕੁੱਤੇ ਨੂੰ ਰੋਟੀ, ਕਾਲਾ ਹੋਵੇ ਪੀਲਾ ਹੋਵੇ ਜਿਹੜਾ ਮਰਜ਼ੀ ਹੋਵੇ, ਰੋਟੀ ਜ਼ਰੂਰ ਪਾਓ।
ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਸਿਤਾਰੇ ਦੁਪਹਿਰ ਤੋਂ ਬਾਅਦ, ਸ਼ਾਮ ਤੋਂ ਬਾਅਦ ਜ਼ਿਆਦਾ ਅੱਛੇ ਆ। ਸਿਹਤ ਹੁਣ ਠੀਕ ਹੁੰਦੀ ਜਾਏਗੀ, ਨਜ਼ਲਾ ਜ਼ੁਕਾਮ, ਗਲੇ ਦੀ ਪ੍ਰੋਬਲਮ, ਖੰਘ ਜੋ ਤੁਹਾਨੂੰ ਲੱਗੀ ਉਹ ਵੀ ਠੀਕ ਹੋ ਜਾਏਗੀ। ਮੀਨ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ ਕਿ ਘਰ 'ਚ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦੇਣਾ। ਆਪਣੇ ਕੰਮ ਹੋਣ ਤੋਂ ਪਹਿਲਾਂ ਭੇਤ ਕਿਸੇ ਨੂੰ ਦੇਣੀ ਕੋਈ ਨਹੀਂ। ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ ਜੀਵਨ ਸਾਥੀ ਦੇ ਨਾਲ ਥੋੜ੍ਹੀ ਬਹੁਤੀ ਪਰੇਸ਼ਾਨੀ ਤੁਹਾਡੀ ਵਧਾ ਸਕਦਾ, ਯਾਨੀ ਨੋਕ ਝੋਕ, ਥੋੜ੍ਹੀ ਬਹੁਤੀ ਲੜਾਈ ਝਗੜਾ ਵੱਡਾ ਰੂਪ ਧਾਰਨ ਨਾ ਕਰੇ। ਬਹੁਤੇ ਮੁੱਦਿਆਂ ਤੇ, ਬਹੁਤੀਆਂ ਗੱਲਾਂ ਤੇ ਚੁੱਪਚਾਪ ਹੀ ਰਹੋ ਤਾਂ ਚੰਗਾ। ਜਿੱਥੇ ਜਵਾਬ ਦੇਣਾ ਜ਼ਰੂਰੀ ਹੈ, ਚਲੋ ਉੱਥੇ ਤੇ ਦੇਣਾ ਹੀ ਹੈ, ਪਰ ਕਈ ਚੀਜ਼ਾਂ ਤੇ ਚੁੱਪ ਰਹਿਣਾ ਹੀ ਤੁਹਾਡੇ ਲਈ ਬਿਹਤਰੀ ਵਾਲਾ ਸੌਦਾ ਰਹੇਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਕਿੱਦਾਂ ਆਪਾਂ ਗ੍ਰਹਿਾਂ ਨੂੰ ਸ਼ੁਭ ਕਰ ਸਕਦੇ ਹਾਂ। ਸ਼ਰਾਧਾਂ ਦੇ ਦਿਨ ਚੱਲਦੇ ਪਏ ਆ ਤੇ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਕਈ ਲੋਕ ਕੁਝ ਪੁੱਛਦੇ ਆ ਤੇ ਕਈ ਲੋਕ ਕੁਝ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਆ ਜੀ, ਉਹਨੂੰ ਚਾਲੂ ਰੱਖੋ। ਜਿੱਦਾਂ ਕੋਈ ਲੈਂਟਰ ਵਗੈਰਾ ਪਾਉਣਾ ਹੈ ਤਾਂ ਪਾ ਸਕਦੇ ਹੋ, ਜਿੱਦਾਂ ਕੋਈ ਕੰਮ ਕਰਨਾ ਹੈ, ਕੋਈ ਕੱਪੜੇ ਲੈਣੇ ਆ ਤੁਸੀਂ ਤਾਂ ਲੈ ਸਕਦੇ ਹੋ, ਰੋਟੀ ਵੀ ਤਾਂ ਖਾਂਦੇ ਆ। ਪਰ ਹਾਂ, ਕੱਚੀ ਲੱਸੀ ਦਾ ਛਿੱਟਾ ਦੇ ਲਓ ਤਾਂ ਕਿ ਐਨਰਜੀ ਸਹੀ ਰਵੇ। ਪਰਮਾਤਮਾ ਕਰੇ ਕਿ ਕੋਈ ਜੋ ਵੀ ਕੰਮ ਕਰਦਾ ਉਹਨਾਂ ਨੂੰ ਉਹਦੇ 'ਚ ਵਾਧਾ ਤੇ ਭਾਗ ਹੀ ਲੱਗਣ ਤਾਂ ਚੰਗਾ। ਤਾਂ ਉਹਦੇ ਲਈ ਵੱਡੇ ਵਡੇਰਿਆਂ ਦਾ ਨਾਂ ਲੈ ਕੇ ਕਿਰਪਾ ਹੈ ਤੁਹਾਡੀ, ਅਸੀਂ ਤੁਹਾਡੇ ਹੀ ਹਾਂ, ਐਨਰਜੀ ਹਮੇਸ਼ਾ ਅੱਛੀ ਰਹਿੰਦੀ। ਹਮੇਸ਼ਾ ਹੀ ਜਦੋਂ ਵੀ ਕਿਸੇ ਨੂੰ ਕੁਛ ਦੇਣਾ ਹੋਵੇ, ਕੋਈ ਸ਼ਰਾਧ ਕਰਨਾ ਹੋਵੇ, ਵੈਸੇ ਮੈਂ ਸ਼ਰਾਧਾਂ ਦੇ ਵੀਡੀਓ ਤੁਹਾਨੂੰ ਪਾਉਂਗੀ ਮੱਸਿਆ ਤੋਂ ਇੱਕ ਦੋ ਦਿਨ ਪਹਿਲਾਂ, 2-4 ਦਿਨ ਪਹਿਲਾਂ ਪਾ ਦਾਂਗੇ ਆਪਾਂ। ਕਿ ਕੀ ਹੈ ਕਿ ਜਦੋਂ ਕੋਈ ਵੀ ਤੁਸੀਂ ਚੀਜ਼ ਕਰਦੇ ਹੋ ਜਾਂ ਕਿਸੇ ਨੂੰ ਕੁਛ ਦਿੰਦੇ ਹੋ ਜਾਂ ਤਾਂ ਉਹਦੇ ਲਈ ਨਾ ਇਹ ਜ਼ਰੂਰੀ ਨਹੀਂਗਾ ਕਿ ਦੁਨੀਆਂਦਾਰੀ ਨੂੰ ਦਿਖਾਇਆ ਜਾਵੇ, ਕੁਛ ਦੱਸਿਆ ਜਾਵੇ ਕਿ ਅਸੀਂ ਆਹ ਚੀਜ਼, ਤਾਂ ਇਹਦੇ ਨਾਲ ਕੀ ਹੁੰਦੀ ਹੈ, ਇੱਕ ਊਰਜਾ ਉਤਪੰਨ ਹੁੰਦੀ ਹੈ ਜੋ ਹਰ ਨਿਗਾਹ ਕਿਸੇ ਦੀ ਕਿਸ ਤਰ੍ਹਾਂ ਦੀ ਕਦੇ। ਅੱਜ ਕੱਲ੍ਹ ਦੇਖੋ ਖਾਣਾ ਵੀ ਖਾਓ ਤੇ ਜਦੀ ਵੀਡੀਓ ਤੇ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਇੱਕ ਮਿੰਟ ਰੁਕੋ, ਮੈਨੂੰ ਪਹਿਲਾਂ ਸਟ੍ਰੀਕ ਪਾ ਲੈਣ ਦਿਓ, ਮੈਨੂੰ ਪਹਿਲਾਂ ਸਟੇਟਸ ਲਾ ਲੈਣ ਦਿਓ। ਤੇ ਉਹ ਖਾਣੇ ਦਾ, ਕਿਤੇ ਘੁੰਮਣ ਫਿਰਨ ਗਏ ਆ, ਜਾ ਰਹੇ ਹਾਂ, ਅੰਦਰ ਵੜ ਰਹੇ ਹਾਂ, ਫਿਰ ਅਸੀਂ ਨਿਕਲ ਰਹੇ ਹਾਂ, ਫਿਰ ਅਸੀਂ ਬੈਠੇ ਹਾਂ, ਇੱਦਾਂ ਦੀਆਂ ਵੀਡੀਓ ਅਸੀਂ ਪਾ ਰਹੇ ਹਾਂ ਕਿ ਆਪਣੀ ਪਰਸਨਲ ਜ਼ਿੰਦਗੀ ਨੂੰ ਅਸੀਂ ਪਬਲਿਕ ਕੀਤਾ ਹੋਇਆ। ਤੇ ਇਹ ਜੋ ਪਬਲਿਕ ਹੈ, ਇਹ ਪਬਲਿਕ ਦੇ ਵਿੱਚ ਕਿੱਦਾਂ ਕਿੱਦਾਂ ਦੇ ਲੋਕ ਆ, ਕਿੱਦਾਂ ਕਿੱਦਾਂ ਦੀ ਰੰਗ ਬਰੰਗੀ ਦੁਨੀਆ, ਤੁਸੀਂ ਨਹੀਂ ਜਾਣਦੇ। ਅਸੀਂ ਆਪਣੇ ਨੂੰ ਦਿਖਾਉਣਾ ਚਾਹੁੰਦੇ ਹਾਂ, ਪਰ ਕਈ ਵਾਰੀ ਬਹੁਤ ਲੋਕ ਦੇਖ ਜਾਂਦੇ ਆ। ਤਾਂ ਕੀ ਹੈ, ਸ਼ਰਾਧਾਂ ਦੇ ਦਿਨਾਂ ਦੇ ਵਿੱਚ ਅਗਰ ਕਿਸੇ ਨੂੰ ਤੁਸੀਂ ਕੁਛ ਦਿੰਦੇ ਹੋ, ਕਿਸੇ ਦੀ ਮਦਦ ਕਰਦੇ ਹੋ, ਤਾਂ ਉਹਦੀਆਂ ਫੋਟੋਆਂ ਖਿੱਚ ਕੇ ਨਾ ਪਾਓ, ਕਿਉਂਕਿ ਵੱਡੇ ਵਡੇਰਿਆਂ ਦੇ ਦਿਨ ਆ, ਤਾਂ ਇਹਨਾਂ ਦਿਨਾਂ ਦੇ ਵਿੱਚ ਐਨਰਜੀ ਥੋੜ੍ਹੀ ਨੈਗੇਟਿਵ ਹੁੰਦੀ ਹੈ ਤੇ ਪਰੇਸ਼ਾਨੀਆਂ ਥੋੜ੍ਹੀਆਂ ਸਾਡੀਆਂ ਵੈਸੇ ਹੀ ਵਧੀਆਂ ਹੋਈਆਂ ਲੋਕਾਂ ਦੀਆਂ, ਤੇ ਇਹਦੇ ਨਾਲ ਹੋਰ ਵੱਧ ਜਾਂਦੀਆਂ। ਆਪਣੇ ਬੱਚਿਆਂ ਨੂੰ ਵੀ ਥੋੜ੍ਹਾ ਰੋਕਿਆ ਕਰੋ ਕਿ ਹਰ ਗੱਲ ਤੇ ਸਟ੍ਰੀਕ ਪਾਉਣੀ, ਹਰ ਗੱਲ ਤੇ ਦੱਸਣਾ ਅਸੀਂ ਕਿੱਥੇ ਆ, ਕੋਈ ਜ਼ਰੂਰੀ ਨਹੀਂ ਹੁੰਦਾ, ਠੀਕ ਹੈ। ਤੇ ਦੂਜੀ ਗੱਲ, ਆਪਣੇ ਬੱਚਿਆਂ ਨੂੰ ਹਮੇਸ਼ਾ ਜਦੋਂ ਖਾਣਾ ਖਾਣ ਤਾਂ ਉਹਨਾਂ ਨੂੰ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਹੀ ਖਾਣਾ ਖਿਲਾਓ ਤਾਂ ਕਿ ਉਹਨਾਂ ਦੀ ਬੁੱਧੀ, ਦਿਮਾਗ ਕੰਮ ਕਰੇ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।